ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਸਾਰੇ ਠੀਕ ਠਾਕ ਹੋ? ਅੱਜ ਕਰਦੇ ਹਾਂ ਇੱਕ ਛੋਟੀ ਜਿਹੀ ਸਟੋਰੀ ਸ਼ੁਰੂ ਫਿਰ। ਇੱਕ ਬੁੱਢੀ ਮਾਈ ਹੁੰਦੀ ਆ, ਬਜ਼ੁਰਗ ਮਾਤਾ, ਅਤੇ ਸੜਕ ਦੇ ਕਿਨਾਰੇ ਸੰਤਰੇ ਵੇਚਦੀ ਹੁੰਦੀ ਆ ਅਤੇ ਕਾਫੀ ਬਜ਼ੁਰਗ ਹੁੰਦੀ ਆ ਮਾਤਾ ਅਤੇ ਸੰਤਰੇ ਵੇਚਦੀ ਹੁੰਦੀ ਸੜਕ ਦੇ ਕਿਨਾਰੇ। ਅਤੇ ਉੱਥੇ ਇੱਕ ਨਾਲ ਹੀ ਆਫਿਸ ਹੁੰਦਾ ਕੰਪਨੀ ਦਾ, ਕੰਪਨੀ ਹੁੰਦੀ ਆ ਅਤੇ ਉਹਦੇ 'ਚ ਇੱਕ ਮੁੰਡਾ ਕੰਮ ਕਰਦਾ ਹੁੰਦਾ ਅਤੇ ਉਹ ਮਾਈ ਤੋਂ ਸੰਤਰੇ ਲੈਂਦਾ ਹੁੰਦਾ ਡੇਲੀ ਆ ਕੇ, ਕਿੱਲੋ ਦੋ ਕਿੱਲੋ ਲੈਣੇ ਉਹਨੇ। ਪਰ ਉਹ ਸੰਤਰੇ ਲੈਂਦਾ ਹੁੰਦਾ ਸੀਗਾ ਅਤੇ ਇੱਕ ਕੰਮ ਕਰਦਾ ਹੁੰਦਾ ਸੀਗਾ, ਬੜਾ ਅਜੀਬ ਹੁੰਦਾ ਸੀ ਗੱਲ ਉਹਦੀ। ਉਹ ਜਦੋਂ ਵੀ ਮਾਤਾ ਤੋਂ ਸੰਤਰੇ ਲੈਣ ਜਾਂਦਾ ਸੀਗਾ, ਉਹ ਆਂਟੀ ਮਾਤਾ ਤੋਂ, ਅਤੇ ਉਹ ਇੱਕ ਸੰਤਰਾ ਚੱਕਦਾ ਸੀਗਾ, ਉਹਨੂੰ ਖੋਲ੍ਹਦਾ ਸੀਗਾ, ਇੱਕ ਦੋ ਫਾੜੀਆਂ ਖਾਂਦਾ ਸੀਗਾ ਵੀ ਇਹ ਮਿੱਠਾ ਨਹੀਂ, ਇਹ ਖੱਟਾ ਵਾ, ਉੱਥੇ ਰੱਖ ਦਿੰਦਾ। ਦੋ ਤਿੰਨ ਸੰਤਰੇ ਇੱਦਾਂ ਹੀ ਕਰਦਾ ਉਹ, ਵੀ ਆਹ ਮਿੱਠਾ ਖੱਟਾ ਮਿੱਠਾ ਖੱਟਾ, ਜਿਹੜੇ ਮਿੱਠੇ ਹੁੰਦੇ ਅਤੇ ਉਹ ਉੱਦਾਂ ਦੇ ਪਾ ਕੇ ਲੈ ਜਾਂਦਾ ਮਿੱਠੇ। ਤਾਂ ਇੱਦਾਂ ਹੀ ਹੁੰਦਾ ਉਹ। ਉਹ ਡੇਲੀ ਉਹਨੇ ਐਂ ਹੀ ਕਰਨਾ, ਦੋ ਤਿੰਨ ਕਿੱਲੋ ਲੈਣੇ ਉਹਨੇ ਸੰਤਰੇ ਅਤੇ ਮਿੱਠੇ ਮਿੱਠੇ ਲੈ ਜਾਣੇ ਅਤੇ ਜਿਹੜੇ ਦੂਜੇ ਹੋਣੇ ਖੁੱਲ੍ਹੇ ਉੱਥੇ ਹੀ ਛੱਡ ਜਾਣੇ। ਤਾਂ ਮਹੀਨੇ ਹੋ ਗਏ, ਕੁਛ ਮਹੀਨੇ ਇੱਦਾਂ ਹੀ ਬੀਤ ਗਏ ਅਤੇ ਉਹ ਮੁੰਡੇ ਦੀ ਮੈਰਿਜ ਹੋ ਜਾਂਦੀ ਆ, ਉਹ ਉਹਦੀ ਵਾਈਫ ਵੀ ਉਸੇ ਕੰਪਨੀ 'ਚ ਕੰਮ ਕਰਦੀ ਹੁੰਦੀ ਆ। ਅਤੇ ਜਦੋਂ ਉਹਦੀ ਵਾਈਫ ਉਸੇ ਕੰਪਨੀ 'ਚ ਕੰਮ ਕਰਦੀ ਹੁੰਦੀ ਤਾਂ ਉਹ ਉੱਦਾਂ ਹੀ ਉਹ ਮਾਈ ਤੋਂ ਸੰਤਰੇ ਲੈਣ ਵਾਸਤੇ ਆਉਂਦਾ ਵਾ। ਤਾਂ ਉਹਦੀ ਪਤਨੀ ਬੜੀ ਹੈਰਾਨ ਹੁੰਦੀ ਆ, ਅਜੀਬ। ਉਹ ਕਹਿੰਦੀ ਵੀ ਤੂੰ ਡੇਲੀ ਸੰਤਰੇ ਲੈਂਦਾ ਵਾ ਅਤੇ ਉਹ ਦੋ ਤਿੰਨ ਸੰਤਰੇ ਚੱਕਦਾ ਵਾਂ, ਚੈੱਕ ਕਰਦਾ ਵਾਂ, ਆਹ ਮਿੱਠੇ ਆ, ਖੱਟੇ ਆ, ਉੱਥੇ ਰੱਖ ਆਉਣਾ, ਬਾਕੀ ਲੈ ਆਉਣਾ ਵਾ ਮਿੱਠੇ ਮਿੱਠੇ। ਉਹ ਕਹਿੰਦਾ ਕੋਈ ਨਹੀਂ, ਘਰੇ ਜਾ ਕੇ ਦੱਸੂੰਗਾ ਮੈਂ ਤੈਨੂੰ। ਉਹ ਕਹਿੰਦਾ ਚੱਲ ਠੀਕ ਆ। ਤਾਂ ਉਹ ਮਾਈ ਦੇ ਨਾਲ ਹੀ ਇੱਕ ਆਂਟੀ ਹੁੰਦੀ, ਸਬਜ਼ੀ ਲਾਉਂਦੀ ਹੁੰਦੀ ਰੇਹੜੀ। ਤਾਂ ਉਹ ਸਬਜ਼ੀ ਵਾਲੀ ਆਂਟੀ ਉਹ ਮਾਈ ਨੂੰ ਕਹਿੰਦੀ ਆ, ਕਹਿੰਦੀ ਵੀ ਇਹ ਮੁੰਡਾ ਡੇਲੀ ਆਉਂਦਾ ਤੁਹਾਡੇ ਤੋਂ ਸੰਤਰੇ ਲੈਂਦਾ ਵਾ ਅਤੇ ਦੋ ਤਿੰਨ ਤੁਹਾਡੇ ਸੰਤਰੇ ਖੋਲ੍ਹ ਜਾਂਦਾ ਵਾ ਲੈਣ ਦੇ ਚੱਕਰ 'ਚ, ਅਤੇ ਤੁਸੀਂ ਕਿਉਂ ਨਹੀਂ ਕਹਿੰਦੇ, ਤੁਸੀਂ ਨਾਲੇ ਉਹਨੂੰ ਵੱਧ ਤੋਲ ਦਿੰਦੇ, ਮੈਂ ਇੱਕ ਦੋ ਵਾਰਾਂ ਦੇਖਿਆ ਵਾ, ਆਂਟੀ ਕਹਿੰਦੀ। ਅਤੇ ਉਹ ਕਹਿੰਦੀ ਕੋਈ ਨਹੀਂ ਦੱਸਦੀ ਹਾਂ। ਅਤੇ ਜਦੋਂ ਉਹ ਥੋੜ੍ਹੀ ਜਿਹੀ ਫਰੀ ਹੁੰਦੀ ਉੱਧਰੋਂ ਅਤੇ ਉਹ ਮਾਤਾ ਉਹਨੂੰ ਦੱਸਦੀ ਆ, ਕਹਿੰਦੀ ਵੀ ਇਹ ਜਿਹੜਾ ਮੁੰਡਾ ਵਾ ਦੋ ਤਿੰਨ ਸੰਤਰੇ ਜੇ ਡੇਲੀ ਖੋਲ੍ਹ ਕੇ ਚੱਲ ਜਾਂਦਾ ਵਾ, ਇਹ ਆਪਦੇ ਲਈ ਨਹੀਂ ਖੋਲ੍ਹਦਾ, ਇਹ ਮੇਰੇ ਲਈ ਖੋਲ੍ਹ ਕੇ ਜਾਂਦਾ ਵਾ ਵੀ ਵੀ ਤੂੰ ਸਾਰਾ ਦਿਨ ਇਹ ਸੰਤਰੇ ਵੇਚਦੀ ਆ ਅਤੇ ਖੁਦ ਨਹੀਂ ਖਾਂਦੀ। ਇਹ ਉਹਦਾ ਮੇਰੇ ਪ੍ਰਤੀ ਪਿਆਰ ਆ ਅਤੇ ਮੇਰਾ ਉਹਦੇ ਪ੍ਰਤੀ ਪਿਆਰ ਇਹ ਆ, ਮੈਂ ਜਦੋਂ ਉਹ ਕਿੱਲੋ ਲੈਂਦਾ ਮੈਂ ਉਹਨੂੰ ਕਿੱਲੋ ਤੋਂ ਥੋੜ੍ਹੇ ਜਿਹੇ ਵੱਧ ਦੇ ਦਿੰਦੀ, ਦੋ ਕਿੱਲੋ ਲੈਂਦਾ ਦੋ ਕਿੱਲੋ ਤੋਂ ਵੱਧ, ਤਿੰਨ ਲੈਂਦਾ ਤਿੰਨ ਤੋਂ ਥੋੜ੍ਹੇ ਜਿਹੇ ਵੱਧ ਦੇ ਦਿੰਦੀ ਹਾਂ।
ਇਹ ਮੇਰਾ ਉਹਦੇ ਲਈ ਪਿਆਰ ਆ। ਤਾਂ ਉਹ ਆਂਟੀ ਹੈਰਾਨ ਹੋ ਜਾਂਦੀ ਉਹ ਮੁੰਡੇ ਮਾਤਾ ਦੀ ਗੱਲ ਸੁਣ ਕੇ। ਅਤੇ ਉਹ ਬਾਅਦ 'ਚ ਜਦੋਂ ਘਰੇ ਪਹੁੰਚਦਾ, ਆਪਦੀ ਘਰ ਵਾਲੀ ਨੂੰ ਦੱਸਦਾ ਵਾ, ਉਹ ਦੱਸਦਾ ਵਾ ਵੀ ਇਹ ਜਿਹੜੀ ਮਾਈ ਆ ਡੇਲੀ ਸੰਤਰੇ ਵੇਚਦੀ ਆ, ਪਰ ਆਪ ਨਹੀਂ ਖਾਂਦੀ, ਅਤੇ ਇਸੇ ਬਹਾਨੇ ਵਿੱਚ ਮੈਂ ਉਹਦੇ ਸੰਤਰੇ ਦੋ ਤਿੰਨ ਚੱਕਦਾ ਵਾਂ, ਚੈੱਕ ਕਰਦਾ, ਟੇਸਟ ਕਰਦਾ ਵਾਂ ਅਤੇ ਉੱਥੇ ਰੱਖ ਆਉਣਾ ਵਾ। ਅਤੇ ਉਹ ਖੁੱਲ੍ਹੇ ਸੰਤਰੇ ਤਾਂ ਵੇਚ ਨਹੀਂ ਸਕਦੀ, ਅਤੇ ਉਹ ਫਿਰ ਜਿਹੜੇ ਖੁੱਲ੍ਹੇ ਹੁੰਦੇ ਆ ਉਹ ਉਹਨਾਂ ਨੂੰ ਆਪ ਖਾ ਲੈਂਦੀ ਆ, ਅਤੇ ਬਾਕੀ ਜਿੰਨੇ ਮੈਂ ਲੈਣੇ ਹੁੰਦੇ ਉਹ ਮੈਨੂੰ ਦੇ ਦਿੰਦੀ ਆ। ਤਾਂ ਇਹਦੇ ਚੱਕਰ 'ਚ ਵੀ ਉਹ ਆਪ ਵੀ ਖਾ ਲੈਂਦੀ ਆ, ਨਾਲੇ ਵੇਚ ਵੀ ਜਾਂਦੀ ਆ, ਮੈਂ ਉਹ ਤੋਂ ਸੰਤਰੇ ਲੈ ਲੈਂਦਾ ਵਾਂ। ਕਹਿਣ ਦਾ ਮਤਲਬ ਇਹ ਆ ਛੋਟੀ ਜਿਹੀ ਸਟੋਰੀ 'ਤੇ ਉਹ ਜਿਹੜੀ ਘਰ ਦੀ ਆਪਦੇ ਪਤੀ ਨੂੰ ਕਹਿੰਦੀ ਹੁੰਦੀ ਆ, ਉਹ ਮੁੰਡੇ ਦੇ ਘਰ ਵਾਲੀ ਕਹਿੰਦੀ, ਮੈਂ ਬਹੁਤ ਖੁਸ਼ ਹਾਂ ਵੀ ਤੂੰ ਇੱਦਾਂ ਦਾ ਇਨਸਾਨ ਮਿਲਿਆ ਮੈਨੂੰ ਮੈਨੂੰ ਵੀ ਮੈਨੂੰ ਇੱਦਾਂ ਦਾ ਪਤੀ ਮਿਲਿਆ ਵਾ ਅਤੇ ਮੈਂ ਤੇਰੇ ਤੋਂ ਖੁਸ਼ ਹਾਂ। ਤਾਂ ਉਹ ਇਹ ਚੀਜ਼ ਕਰਦੀ ਆ, ਦੱਸਦਾ ਉਹਨੂੰ। ਤਾਂ ਕਹਿਣ ਨੂੰ ਇਹ ਛੋਟੀ ਜਿਹੀ ਸਟੋਰੀ ਸੀਗੀ, ਪਰ ਇੱਕ ਚੀਜ਼ ਬਈ ਸਿਖਾਉਂਦੀ ਆ, ਹਮੇਸ਼ਾ ਇਕੱਲੇ ਨਾ ਖਾਓ, ਵੰਡ ਕੇ ਖਾਓ। ਵੀ ਹਮੇਸ਼ਾ ਕਈ ਵਾਰਾਂ ਅਸੀਂ ਮਾੜੇ ਬੰਦੇ ਦੀ ਮਜਬੂਰੀ ਦੇਖ ਕੇ ਉਹ ਤੋਂ ਚੀਜ਼ ਖਰੀਦਦੇ ਹਾਂ, ਪਰ ਨਹੀਂ, ਉਹ ਤੋਂ ਚੀਜ਼ ਖਰੀਦੋ। ਕਈ ਵਾਰਾਂ ਉਹ ਆਪਦੀ ਚੀਜ਼ ਖਾਂਦਾ ਨਹੀਂ ਕਿਉਂਕਿ ਉਹਨੂੰ ਪੈਸਿਆਂ ਦਾ ਚੱਕਰ ਹੁੰਦਾ ਵਾ, ਪਰ ਸਾਨੂੰ ਕਈ ਵਾਰ ਗ੍ਰਾਹਕ ਨੂੰ ਉਹਦੇ ਪ੍ਰਤੀ ਵੀ ਸੋਚਣਾ ਚਾਹੀਦਾ ਵਾ। ਇਹ ਸੀ ਛੋਟੀ ਜਿਹੀ ਸਟੋਰੀ ਵੀ ਭਗਵਾਨ ਨੇ ਦਿੱਤਾ ਇੰਨਾ ਵਾ ਵੀ ਤੁਸੀਂ ਇਸ ਤਰ੍ਹਾਂ ਕਿਸੇ ਨਾਲ ਵੰਡ ਕੇ ਵੀ ਖਾ ਸਕਦੇ ਆ। ਜ਼ਰੂਰੀ ਨਹੀਂ ਕੁਛ ਚੀਜ਼ ਲੈ ਕੇ ਇਕੱਲੇ ਖਾ ਲਓ ਜਾਂ ਦੂਜੇ ਨਾਲ ਵੰਡ ਕੇ, ਇੱਦਾਂ ਵੀ ਖਾਧਾ ਜਾ ਸਕਦਾ ਵਾ। ਸੋ ਆਸ ਕਰਦਾ ਸਟੋਰੀ ਵਧੀਆ ਲੱਗੀ ਹੋਊਗੀ। ਮਿਲਦੇ ਹਾਂ ਅਗਲੀ ਸਟੋਰੀ 'ਚ। ਜੇ ਚੈਨਲ 'ਤੇ ਨਵੇਂ ਆਏ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦੇਣਾ, subscribe ਕਰ ਲੈਣਾ ਚੈਨਲ। ਅਤੇ ਮਿਲਦੇ ਹਾਂ ਅਗਲੀ ਸਟੋਰੀ 'ਚ। ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।